ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਫੜ ਕੇ ਇਹ ਲੋਕ ਜਿਹੜੇ ਨੇ ਪੈਟਰੋਲ ਪੰਪ ਤੇ ਪਹੁੰਚੇ ਨੇ ਤੇ ਇਹਨਾਂ ਦੇ ਵੱਲੋਂ ਜੰਮ ਕੇ ਹੰਗਾਮਾ ਕਰ ਦਿੱਤਾ ਗਿਆ। ਦਰਅਸਲ ਫਤਿਹਗੜ੍ਹ ਸਾਹਿਬ ਦੇ ਵਿੱਚ ਚੁੰਨੀ ਮੋਰਿੰਡਾ ਰੋਡ ਤੇ ਸਥਿਤ ਇੱਕ ਪੈਟਰੋਲ ਪੰਪ, ਜਿਸ ਤੋਂ ਆਪਣੇ ਵਾਹਨ ਦੇ ਵਿੱਚ ਤੇਲ ਪਵਾ ਕੇ ਇਹ ਲੋਕ ਜਦ ਨਿਕਲਦੇ ਨੇ ਤਾਂ ਇਹਨਾਂ ਦਾ ਇਹ ਕਹਿਣਾ ਹੈ ਕਿ ਪੈਟਰੋਲ ਜਿਹੜਾ ਪਾਣੀ ਮਿਲਿਆ ਹੋਇਆ ਪਾਇਆ ਗਿਆ, ਜਿਸ ਨਾਲ ਉਹਨਾਂ ਦੇ ਵਾਹਨ ਖਰਾਬ ਹੋਏ ਨੇ। ਤਾਂ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਹੱਥ ਦੇ ਵਿੱਚ ਪੈਟਰੋਲ ਦੀਆਂ ਬੋਤਲਾਂ ਲਾ ਕੇ ਪੰਪ ਤੇ ਪਹੁੰਚ ਜਾਂਦੇ ਨੇ। ਹਾਲਾਂਕਿ ਇਸ ਦੀ ਵੀਡੀਓ ਬਣਾਈ ਗਈ, ਜੋ ਕਿ ਹੁਣ ਖੂਬ ਵਾਇਰਲ ਹੋ ਰਹੀ ਹੈ। ਤਾਂ ਪੈਟਰੋਲ ਪਵਾਉਣ ਆਏ ਲੋਕਾਂ ਦਾ ਇਹ ਕਹਿਣਾ ਹੈ ਕਿ ਇਸ ਪੰਪ ਤੋਂ ਉਹਨਾਂ ਆਪਣੇ ਵਾਹਨਾਂ ਦੇ ਵਿੱਚ ਪੈਟਰੋਲ ਭਰਵਾਇਆ ਤੇ ਥੋੜੀ ਦੂਰੀ ਤੇ ਜਾਣ ਤੇ ਹੀ ਵਾਹਨ ਚੱਲਣੋਂ ਬੰਦ ਹੋ ਜਾਂਦੇ ਨੇ। ਚੈੱਕ ਕਰਕੇ ਵੇਖਿਆ ਗਿਆ ਤੇ ਪੈਟਰੋਲ ਦੇ ਵਿੱਚ ਪਾਣੀ ਰਲਿਆ ਹੋਇਆ ਸੀ, ਜਿਸ ਬਾਰੇ ਉਹਨਾਂ ਪੰਪ ਤੇ ਪਹੁੰਚ ਕੇ ਕੰਮ ਕਰਨ ਵਾਲੇ ਕਰਿੰਦਿਆਂ ਨੂੰ ਜਦ ਦੱਸਿਆ ਤਾਂ ਜਦੋਂ ਬੋਤਲਾਂ ਦੇ ਵਿੱਚ ਪੈਟਰੋਲ ਪਾਣੀ ਰਲਿਆ ਕੱਢ ਕੇ ਉਹਨਾਂ ਨੂੰ ਵਿਖਾਇਆ ਗਿਆ ਤਾਂ ਉਹ ਵੀ ਹੁਣ ਆਨਾਕਾਨੀ ਕਰਦੇ ਤੇ ਇਸ ਗੱਲ ਨੂੰ ਲੈ ਕੇ ਕਤਰਾਉਂਦੇ ਨਜ਼ਰ ਆ ਰਹੇ ਨੇ।
ਮੈਂ ਨਹੀਂ ਲੈਣਾ ਗੱਲ, ਮੈਂ ਨਹੀਂ ਇਹ ਜਗ੍ਹਾ।
ਹਾਂਜੀ ਪ੍ਰਧਾਨ ਜੀ।
ਹਾਂਜੀ, ਇਹ ਪੰਪ ਤੇ ਕੀ ਗੱਲ ਹੋਈ ਜੀ? ਆ ਜਿਹੜਾ ਆਪਣਾ
ਭਟੇੜੀ ਪੰਪ ਤੋਂ ਤੇਲ ਪਵਾਇਆ ਜੀ 6 ਵਜੇ ਮੋਰਿੰਡਾ ਯੂਨੀਵ ਰੋਡ ਤੇ। ਅਸੀਂ ਆ ਗੁਰਦੁਆਰੇ ਟੱਪੇ ਜਮਾਂ ਹੀ 100 ਕੁ ਮੀਟਰ ਅੱਗੇ ਜੀ। ਅੱਜ ਜੀ ਇਹ ਮੋਟਰਸਾਈਕਲ ਬੰਦ ਹੋ ਗਿਆ, ਦੇਖ ਲਓ ਜੀ, ਤੇਲ 'ਚ ਪਾਣੀ। ਨਾਲੇ ਮੋਟਰਸਾਈਕਲ ਖਰਾਬ ਕਰਤੇ ਜੀ, ਸਾਡਾ ਸੈਂਸਰ ਖਰਾਬ ਕਰਤੇ ਸਾਰੇ। ਨਾਲ ਤਾਂ ਦੋ ਇੱਕ ਦੇ ਹੋਰ
ਆਹ ਮੋਟਰਸਾਈਕਲ ਦੂਜਾ ਆਇਆ ਜੀ, ਜਿਹੜਾ ਪਾ ਕੇ ਗਿਆ ਉਰੇ ਤੇ ਤੇਲ, ਉਹ ਵੀ ਕਹਿ ਰਿਹਾ ਮੇਰਾ ਮੋਟਰਸਾਈਕਲ ਖੜ ਰਿਹਾ। ਤਾਂ ਉਹਦੇ ਆਹ ਦੇਖ ਲਓ ਤੇਲ 'ਚ ਕਿੰਨਾ ਪਾਣੀ ਨਿਕਲਿਆ ਜੀ।
ਉੱਤੋਂ ਮਾਲਕ ਕਹਿ ਰਹੇ ਜੀ ਕਿ ਸਾਡੇ ਗ੍ਰਾਹਕ ਨਾ ਖਰਾਬ ਕਰੋ, ਸਾਈਡ ਤੇ ਹੋ ਕੇ ਮਿਸਤਰੀ ਦੇ ਸੈੱਟ ਕਰਾ ਲਓ ਸਾਧਨ।
ਇਹ ਕਿਹੜਾ ਇਹ ਕਿਹੜਾ ਆਪਣਾ ਭਟੇੜੀ ਪੈਂਦਾ ਪੰਪ?
ਕੰਪਰੋਮਾਈਜ਼ ਕਰੋ ਜੀ।
ਭਟੇੜੀ ਪੰਪ ਜੀ, ਚੁੰਨੀ ਰੋਡ ਤੇ ਜੀ।
ਚੁੰਨੀ ਰੋਡ ਹੈ ਜੀ।
ਭਾਰਤ ਪੈਟਰੋਲ ਭਟੇੜੀ, ਮੋਰਿੰਡਾ ਚੁੰਨੀ ਰੋਡ।
ਪੈਟਰੋਲੀਅਮ ਜੀ। ਮੋਰਿੰਡਾ ਚੁੰਨੀ ਰੋਡ ਗੁਰਦੁਆਰੇ ਨਜ਼ਦੀਕ ਪੈਂਦਾ ਜੀ।
ਆਪਣਾ ਭੈਣ ਜੀ ਕਿਹੜਾ?
ਨਾਭੇ ਜਾਣਾ ਸੀ ਜੀ ਅਸੀਂ।
ਅੱਛਾ ਜੀ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਮੈਂ ਜੀ ਨਾਭੇ ਜਾਣਾ ਸੀ ਜੀ, ਮੈਂ ਆਪਣੇ ਮਦਰ ਨੂੰ ਲੈਣ ਜਾ ਰਿਹਾ ਸੀ ਘਰੋਂ ਨਾਭੇ ਲੈ ਕੇ ਜਾਣ ਵਾਸਤੇ। ਆ ਬਸ ਮੋੜ ਤੇ ਹੀ ਪਹੁੰਚੇ, ਖਰਾਬ ਹੋ ਗਿਆ ਜੀ। ਅਸੀਂ ਹੁਣ ਦੱਸੋ ਇਹ ਖਰਾਬ ਸਾਧਨ ਨੂੰ ਕਿਵੇਂ ਲੈ ਕੇ ਜਾਈਏ ਇੰਨੀ ਦੂਰ ਜੀ?
ਨਾ ਹੁਣ ਇਹ ਕੀ ਕਹਿੰਦੇ ਆ ਫਿਰ ਮਾਲਕ ਜਿਹੜੇ ਹੈਗੇ?
ਇਹ ਤਾਂ ਕਹਿੰਦੇ ਨਹੀਂ ਕਿ ਅਸੀਂ ਹਲੇ ਰੋਪੜ ਆਂ, ਅਸੀਂ ਹਲੇ ਆਵਾਂਗੇ, ਟਾਈਮ ਲੱਗੂਗਾ ਜੇ ਉਹ।
ਨਹੀਂ, ਇਹ ਪਾਣੀ ਨੂੰ ਮੰਨ ਰਹੇ ਆ?
ਇਹ ਪਾਣੀ ਨੂੰ ਮੰਨਦੇ
ਪਾਣੀ ਨੂੰ ਮੰਨ ਨਹੀਂ ਰਹੇ ਜੀ, ਇਹ ਕਹਿੰਦੇ ਕਿ ਸਾਡੇ ਨਾਲ ਕੰਪਰੋਮਾਈਜ਼ ਕਰੋ, ਅਸੀਂ ਤੁਹਾਡਾ ਮੋਟਰਸਾਈਕਲ ਸਹੀ ਕਰਾ ਕੇ ਬਾਰਿਸ਼ ਪੈ ਗਈ, ਟੈਂਕਰ
ਇਹ ਕਹਿੰਦੇ ਬਾਰਿਸ਼ ਪੈ ਗਈ ਤਾਂ ਹੋ ਗਿਆ ਜੇ ਉਹ।
ਗੱਲ ਦਬਾਉਂਦੇ ਆ ਜੀ ਇਹ।
ਜਾਣੀ ਮੰਨਣ ਨੂੰ ਕੋਈ ਤਿਆਰ ਨਹੀਂ ਹੈ।
ਤਿਆਰ ਇਹ ਗੱਲ ਦਬਾਉਂਦੇ ਆ ਜੀ।
ਠੀਕ ਹੈ।
ਇਹਨਾਂ ਨੂੰ ਐ ਲੋਕਾਂ ਨਾਲ ਠੱਗੀ ਵੱਜਦੀ ਰਹੇ।
ਇਹ ਉੱਪਰੋਂ ਕਹਿੰਦੇ ਅਸੀਂ 112 ਤੇ ਕਾਲ ਕਰਨੀ ਆ ਜੀ।
ਠੀਕ ਹੈ।
ਜਿਹਨੂੰ ਫੋਨ ਕਰਿਆ ਜੀ।
ਇਹ ਸਾਨੂੰ ਧਮਕਾਉਂਦੇ ਆ ਜੀ, ਕਹਿੰਦੇ 112 ਤੇ ਫੋਨ ਕਰ ਰਹੇ ਆ ਜੀ, ਅਸੀਂ ਪੁਲਿਸ ਬੁਲਾ ਰਹੇ ਆ ਤੁਹਾਡੇ ਕੋਲ।
ਕੋਈ ਨਹੀਂ।
ਠੀਕ। ਇਹਨਾਂ ਦੇ ਨਾਲ
ਠੀਕ।
ਮੋਟਰਸਾਈਕਲ ਵਗੈਰਾ ਖੜੇ ਨੇ।
ਆ ਦੇਖੋ ਜੀ।
ਉਹ ਲੇਡੀਜ਼ ਪਰੇਸ਼ਾਨ ਹੋ ਗਏ।
ਹਾਂਜੀ ਪ੍ਰਧਾਨ ਜੀ।
ਹਾਂਜੀ, ਸਾਨੂੰ ਮੈਂ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ, ਤੇ ਇੱਥੇ ਸਾਨੂੰ ਇੱਥੇ ਕਾਲ ਕੀਤੀ ਆ ਤੇ ਨੇੜੇ ਹੀ ਮੇਰਾ ਘਰ ਆ, ਦੱਸਿਆ ਗਿਆ ਇੱਥੇ ਪੈਟਰੋਲ ਪੰਪ ਤੇ ਪਾਣੀ ਕਾਫੀ ਆ ਰਿਹਾ ਹੈ ਪੈਟਰੋਲ 'ਚ। ਇਹਦੇ ਬਾਰੇ ਇੱਥੇ ਕਾਫੀ ਲੋਕ ਪਰੇਸ਼ਾਨ ਹੋ ਰਹੇ ਤੇ ਉਹ ਅਸੀਂ ਵੀ ਆ ਕੇ ਦੇਖਿਆ, ਟੈਂਕੀਆਂ 'ਚੋਂ ਪਾਣੀ ਕੱਢ ਕੇ ਦੇਖਿਆ ਤਾਂ ਬਿਲਕੁਲ ਪੈਟਰੋਲ ਦੀ ਜਗ੍ਹਾ ਅੱਧਾ ਪਾਣੀ ਅੱਧਾ ਪੈਟਰੋਲ ਨਿਕਲਿਆ। ਇਹ ਇਹਨਾਂ ਦੇ ਕੋਲ ਵੈਸੇ ਹੈਗੀਆਂ ਬੋਤਲਾਂ 'ਚ ਪਾਇਆ ਹੋਇਆ। ਇਹ ਬਹੁਤ ਲੋਕ ਪਰੇਸ਼ਾਨ ਹੋ ਰਹੇ ਆ ਇੱਥੇ।
ਇਹ ਹੋਣਾ ਨਹੀਂ ਚਾਹੀਦਾ ਏਰੀਆ ਦਾ ਪੰਪ ਆ ਇਹਦਾ।
ਹਾਂਜੀ ਭਾਜੀ।
ਅਸੀਂ ਵੀ ਲੋਕਲ ਆ, ਸਾਨੂੰ ਵੀ ਪਤਾ ਲੱਗਿਆ। ਮੈਂ ਪ੍ਰੈਸ ਸੈਕਟਰੀ ਹਾਂ ਕਿਸਾਨ ਯੂਨੀਅਨ ਤੋਂ। ਜਦੇ ਪ੍ਰਧਾਨ ਜੀ ਨੇ ਕਾਲ ਕੀਤੀ, ਅਸੀਂ ਇਕੱਠੇ ਹੋਏ ਆ। ਇਹਦੇ ਦਾ ਸੁਧਾਰ ਕਰਨਾ ਚਾਹੀਦਾ। ਕੱਲ ਨੂੰ ਹੋਰ ਵਾਹੀਕਲ ਅਸੀਂ ਵੀ ਡੀਜ਼ਲ ਪਾਉਂਦੇ ਆ, ਹੋਰ ਲਾਗ ਇੰਜਣ ਲੋਕਾਂ ਦਾ ਸਾਰਾ, ਇਹਦਾ ਬਹੁਤ ਗਲਤ ਹੈ। ਇਹਦੇ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਅਧਿਕਾਰੀ ਕੋਈ ਪਹੁੰਚ ਨਹੀਂ ਰਿਹਾ, ਕਹਿੰਦੇ ਮੰਨੇ ਆ ਵੀ ਸਾਡੀ ਗਲਤੀ ਹੈ।
ਠੀਕ।
ਹੋ ਰਹੀ ਹੈ ਅਸੀਂ ਇਹਨਾਂ ਦੇ ਨਾਲ।
ਠੀਕ। ਠੀਕ।
ਕਾਫੀ ਮੋਟਰਸਾਈਕਲ ਵਗੈਰਾ ਖੜੇ ਨੇ ਇੱਧਰ, ਦੇਖੋ ਜਿਹੜੇ ਪਰੇਸ਼ਾਨ ਹੋ ਰਹੇ ਨੇ।
ਆਹ ਦੇਖੋ ਜੀ।
ਉਹ ਲੇਡੀਜ਼ ਪਰੇਸ਼ਾਨ ਹੋ ਗਈ।
ਹਾਂ ਵੀ ਤੁਸੀਂ ਪੰਪ ਦੇ ਕਰਿੰਦੇ ਆ, ਕੀ ਸ਼ਿਕਾਇਤ ਆਈ ਜਿਹੜੀ ਪਾਣੀ ਵਾਲੀ, ਇਹਦੇ ਬਾਰੇ ਦੱਸੋ ਆਪਣਾ ਵਿਊ ਕੀ ਹੈ।
ਤੇਲ ਪਾਇਆ ਹੋਇਆ ਜੀ, ਇਸੇ ਗੱਡੀ 'ਚ ਤੇਲ ਨਿਕਲਿਆ ਹੋਇਆ। 200 ਦਾ ਤੇਲ ਪਾਇਆ, ਉਹਦੇ ਵਿੱਚ 1.5 ਲੀਟਰ ਪਾਣੀ ਨਿਕਲਿਆ।
ਨਹੀਂ, ਹੋਰ ਇੰਨੇ ਜਿਹੜੇ ਖੜੇ ਆ ਸਾਰੇ ਤਾਂ ਕਈਆਂ ਨੂੰ ਪਰੇਸ਼ਾਨੀ ਆਈ ਹੈ। ਇਹ ਤੇਲ ਤੁਹਾਡੇ ਪੰਪ ਤੋਂ ਹੀ ਗਿਆ, ਇੱਥੇ ਹੀ ਕੱਢ ਰਹੇ ਆ।
ਹਾਂ, ਦੋਨੋਂ।
ਦੇਖੋ ਕਿੰਨੇ ਬੰਦੇ ਖੜੇ ਆ ਉਰੇ, ਇਹ ਸਾਰਿਆਂ ਨੂੰ ਪਰੇਸ਼ਾਨੀ ਆਈ ਆ। ਉਹ ਭੈਣ ਬੈਠੀ ਆ ਦੇਖੋ, ਉਹਨਾਂ ਨੇ ਨਾਭੇ ਜਾਣਾ ਸੀ।
ਹੈਂਡੀਕੈਪਟ ਨੇ ਜੀ।
ਇਹ ਤੁਸੀਂ ਮੰਨਦੇ ਆ ਗਲਤੀ ਆਪਣੀ?
ਹਾਂ ਜੀ, ਪਾਣੀ ਕੱਢਿਆ ਹੋਇਆ, ਨਿਕਲਿਆ ਹੋਇਆ ਜੀ।